ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਹੈ? ਸਾਹ ਆਇਆ, ਦਮ ਆਇਆ। ਜੀਵਨ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਹਰੇਕ ਮੋੜ ਤੇ ਦੁੱਖ ਹੈ ਜ਼ਿੰਦਗੀ 'ਚ। ਤੂੰ ਨਿਰਾਸ਼ ਨਾ ਹੋ, ਐਸਾ ਤੈਨੂੰ ਮਿੱਤਰ ਪਿਆਰਾ ਮਿਲ ਜੇਗਾ ਜੋ ਸਾਰੇ ਦੁੱਖਾਂ ਚੋਂ ਕੱਢੇਗਾ। ਆਪਣੇ ਆਪ ਨੂੰ ਦੋਸਤ ਬਣਾਉਣਾ ਹੈ। ਗੁਰਬਾਣੀ ਵਿਰਲਾ ਵਿਚਾਰਦਾ ਹੈ। ਵਿੱਦਿਆ ਵਿਚਾਰਨੀ ਪਏਗੀ, ਪੜ੍ਹਨਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਹੇ ਮਨ, ਤੂੰ ਉਦਾਸ ਨਾ ਹੋ। ਜਿਹੜੀ ਚੀਜ਼ ਦੀ ਲੋੜ ਹੈ, ਆਪੇ ਹੀ ਪ੍ਰਗਟ ਹੋਏਗੀ। ਕੋਈ ਨਾ ਕੋਈ ਬਣਾਏਗਾ, ਮਿਹਨਤ ਕਰੇਗਾ। ਡੁੱਬਦੇ ਡੁੱਬਦੇ ਤਰ ਗਏ, ਤਰਦੇ ਤਰਦੇ ਡੁੱਬ ਗਏ। ਜੋ ਮਾਣ ਕਰੇਗਾ, ਹੰਕਾਰ ਕਰੇਗਾ, ਇਹ ਹਉਮੈ ਦਾ ਔਰ ਪਰਮੇਸ਼ਰ ਦਾ ਵਿਰੋਧ ਹੈ। ਇਹਨਾਂ ਆਪਸ ਨਹੀਂ ਬਣਦੀ। ਸੋ ਮੈਂ ਮੇਰੀ ਛੱਡ ਕੇ ਸੋ ਟੁਰਨਾ ਪਏਗਾ। 99.9999 ਸਾਰਾ ਮਨ ਦਾ ਖੇਲ ਹੈ। ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ, ਜੜ੍ਹ ਨਾਲ ਜੁੜਨਾ ਪਏਗਾ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਿੱਖਿਆ ਸਿਧਾਂਤ ਜੁੜਨਾ ਪਏਗਾ। ਕਿਰਤ ਕਰਨੀ, ਇਹੀ ਇਹਦਾ ਇਲਾਜ ਹੈ। ਅਸੀਂ ਸਾਰੇ ਆਜ਼ਾਦ ਹਾਂ, ਪਰਮੇਸ਼ਰ ਵੀ ਆਜ਼ਾਦ ਹੈ। ਉਹਨੇ ਸਾਨੂੰ ਪੁੱਤਰ ਬਣਾ ਕੇ ਭੇਜਿਆ ਹੈ। ਸੋ ਅਵਾਰਾ ਨਹੀਂ ਹੋਣਾ। ਇਹ ਆਂਹਦੇ ਇੱਥੇ ਕੁਛ ਲੱਭ ਰਿਹਾ ਹੈ, ਬੱਤੀ ਜਗ ਰਹੀ ਸੀ। ਕਹਿੰਦਾ, ਮੇਰੀ ਚੀਜ਼ ਕੋਈ ਗੁਆਚੀ ਹੈ। ਕਿੱਥੇ ਗੁਆਚੀ ਹੈ? ਘਰ। ਫਿਰ ਤੂੰ ਬਾਹਰ ਚੁਰਾਹੇ 'ਚ ਲੱਭ ਰਿਹਾ? ਨਹੀਂ ਮੂਰਖਾ, ਇੱਥੇ ਨਹੀਂ ਲੱਭਣੀ। ਜਿੱਥੇ ਚੀਜ਼ ਗੁਆਚੀ ਹੈ, ਉੱਥੇ ਲੱਭੇਗੀ। ਅਸੀਂ ਭੁੱਲੇ ਹੋਏ ਹਾਂ। ਕੁਦਰਤ ਇਹ ਉਹਦੇ ਕੁਦਰਤ ਬੇਅੰਤ ਹੈ। ਕੁਦਰਤ ਹੋਰ ਹੈ, ਪਰਮੇਸ਼ਰ ਹੋਰ ਹੈ? ਨਹੀਂ। ਇਹ ਅੱਖਾਂ ਦੇਖੋ, ਹੈ ਤਾਂ ਮਾਸ ਹੀ ਹੈ ਨਾ। ਕਿਵੇਂ ਅੰਦਰ ਫੋਟੋ ਚਲੀ ਜਾਂਦੀ ਹੈ, ਕਿਵੇਂ ਅੰਦਰ ਸੇਵ ਹੋ ਜਾਂਦੀ ਹੈ ਫੋਟੋ, ਜਿਵੇਂ ਆਹ ਮੋਬਾਈਲ ਹੈ। ਨਿਰਭਉ ਸੰਗ ਤੁਮਾਰੇ ਬਸਤੇ, ਇਹੋ ਡਰਨ ਕਹਾਂ ਤੇ ਆਇਆ।
ਤੂੰ ਐਵੇਂ ਹੀ ਡਰਦਾ ਹੈ, ਮੌਤ ਦਾ ਡਰ ਏ, ਬੁਢਾਪੇ ਦਾ ਡਰ ਏ। ਬੁਢਾਪੇ ਵੇਲੇ ਮੇਰਾ ਸਹਾਰਾ ਕੌਣ ਹੋਏਗਾ? ਦੁੱਖ ਵੇਲੇ ਮੇਰੇ ਨੇੜੇ ਕਿਹੜਾ ਆਏਗਾ? ਤੂੰ ਆਪਣੇ ਆਪ ਨੂੰ ਦੋਸਤ ਬਣਾਉਣਾ ਸੀ, ਆਪਣੇ ਆਪ ਨਾਲ ਜੁੜਨਾ ਸੀ। ਮਿਲਿਆ ਹੋਇਆ ਕਦੇ ਵਿਛੜਦਾ ਨਹੀਂ, ਜੁੜਿਆ ਹੋਇਆ। ਅਸੀਂ ਨਾ ਭੋਗੀ ਹਾਂ, ਸੰਸਾਰੀ ਪਦਾਰਥ ਮੰਗਦੇ ਹਾਂ। ਪਰਮੇਸ਼ਰ ਕਹਿੰਦਾ ਮੈਂ ਆਵਾਂ, ਨਾ, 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 ਤੂੰ ਨਾ ਆਈਂ, ਫਿਰ ਤਾਂ ਪੰਗਾ ਪੈ ਜਾਣਾ, ਸੱਚ ਬੋਲਣਾ ਪੈਣਾ, ਫਿਰ ਤਾਂ ਸਾਡਾ ਕਾਰੋਬਾਰ ਬਿਜ਼ਨਸ ਚੱਲਣਾ ਹੀ ਨਹੀਂ। ਤੂੰ ਨਾ ਆਈਂ, ਦਾਤਾਂ ਭੇਜੀ ਜਾ। ਸੋ ਗੁਰੂ ਘਰ ਗਿਆ ਹੈ, ਜਿਵੇਂ ਕੂਕਰ ਨੂੰ ਕੀੜੇ ਪਏ ਹੁੰਦੇ ਨੇ, ਮੱਥਾ ਟੇਕਿਆ, ਫਟਾਫਟ ਪ੍ਰਸ਼ਾਦ ਲਿਆ, ਬਾਬਾ ਜੀ ਇੰਨਾ ਕਿਣਕਾ ਨਾ ਚੀਜ਼ਾਂ ਖਾਣ ਵਾਲੀਆਂ ਬਾਟੇ ਭਰ ਭਰ, ਜੋ ਕੜਾਹ ਪ੍ਰਸ਼ਾਦ ਦੇਗ ਹੁੰਦੀ ਹੈ, ਜਿਵੇਂ ਅੰਮ੍ਰਿਤਸਰ ਵਾਲੀ ਹੈ, ਹਰਿਮੰਦਰ ਸਾਹਿਬ ਮਿਲਦੀ ਹੈ, ਕਿਣਕਾ ਕਿਣਕਾ ਦਾਣੇ ਵਾਲੀ। ਲੋੜੀਂਦੇ ਤੱਤ ਸਾਰੇ ਹਨ ਇਹਦੇ ਚ, ਕੜਾਹ ਪ੍ਰਸ਼ਾਦ ਦੀ ਦੇਗ 'ਚ। ਇਹ ਛਕਣਾ ਹੀ ਹੈ। ਜਿੰਨਾ ਇੱਕ ਹੱਥ 'ਚ ਭੋਜਨ ਹੁੰਦਾ ਹੈ, ਇੰਨਾ ਪਚਾਣ ਦੀ ਸ਼ਕਤੀ ਹੈ। ਬੱਚੇ ਦਾ ਹੱਥ ਨਿੱਕਾ ਹੈ, ਉਹਨੂੰ ਥੋੜ੍ਹਾ ਭੋਜਨ ਚਾਹੀਦਾ ਹੈ। ਜਿੰਨਾ ਇੱਕ ਹੱਥ 'ਚ ਆਉਂਦਾ ਹੈ ਚੂਰੀ ਕੁੱਟੀ ਹੋਈ, ਜੇ 10 ਸੇਬ ਖਾਏਗਾ, 10 ਸੇਬ ਨਹੀਂ ਲੱਗਣੇ। ਸੋ ਪੇਟੂ ਨਹੀਂ ਬਣਨਾ। ਜਿਵੇਂ ਅਸੀਂ ਪੰਜਾਬੀ ਆ, ਕਹਿੰਦੇ ਹੱਥ 'ਚ ਤੇ ਬੱਠਲ ਆ ਜਾਂਦਾ ਹੈ, ਫਿਰ ਬੱਠਲ ਵਰਗੇ ਪੇਟ ਹੋ ਜਾਏਗਾ। ਸੋ ਦਾਸ ਦਾ ਜਿਵੇਂ ਕਾਕਾ ਹੈ ਨਾ, ਉਹਦੇ ਤੇ ਖੋਜ ਚੱਲ ਰਹੀ ਹੈ। ਹੁਣ ਦੂਸਰਿਆਂ ਦੇ ਬੱਚੇ ਮੌਤ ਦੇ ਮੂੰਹ 'ਚ ਇੱਕ ਭੇਜੀਏ। ਇਹ ਜਿਵੇਂ ਮੰਤਰੀ ਆਪ ਰਾਜ ਕਰ ਰਹੇ ਹਨ, ਐਸ਼ ਪ੍ਰਸਤੀ, ਬੱਚੇ ਦੂਸਰਿਆਂ ਦੇ ਮਰਵਾ ਰਹੇ ਹਨ। ਆਪ ਖਿਡਾਰੀਆਂ ਨਾਲ ਵੀ ਖਿਡਾਰੀ ਖੇਡ ਰਹੇ ਹਨ, ਉੱਥੇ ਕੋਈ ਦੁੱਖ ਨਹੀਂ, ਕੋਈ ਪ੍ਰੋਬਲਮ ਨਹੀਂ, ਕੋਈ ਸਮੱਸਿਆ ਨਹੀਂ। ਆਪ ਮੰਤਰੀ ਇੱਕ ਦੂਜੇ ਨਾਲ ਵਰਤ ਰਹੇ ਹਨ, ਮਿਲ ਜੁਲ ਰਹੇ ਹਨ। ਪਰ ਇਹ ਜੋ ਹੱਦ ਹੈ, ਹੱਦ ਤੇ ਸਾਨੂੰ ਫੂਕ ਛਕਾਈ ਜਾਂਦੀ ਹੈ, ਸਾਨੂੰ ਮੂਰਖ ਬਣਾਇਆ ਜਾਂਦਾ ਹੈ। ਆਪ ਖਿਡਾਰੀ ਖੇਡਣ, ਕੋਈ ਪ੍ਰੋਬਲਮ ਨਹੀਂ, ਆਪ ਮਿਲ ਜੁਲ ਇੱਕ ਦੂਜੇ ਨੂੰ ਜੱਫੀਆਂ ਪਾਉਣ, ਕੋਈ ਪ੍ਰੋਬਲਮ ਨਹੀਂ, ਪਰ ਉਹ ਸਾਡੇ ਦੁਸ਼ਮਣ ਨੇ। ਇਹ ਪਾਕਿਸਤਾਨ ਹਿੰਦੁਸਤਾਨ ਨਹੀਂ, ਇਹ ਵੰਡੀਆਂ ਪਾਈਆਂ ਹਨ, ਪਾੜੋ ਰਾਜ ਕਰੋ, ਇਹ ਨੀਤੀ ਅੱਗੇ ਹੈ ਜੀਵਨ। ਸੋ ਇਹ ਜੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ, ਜੀਵਨ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸੋ ਮਾਸ ਹੀ ਕੰਨ ਸੁਣਦੇ ਹਨ। ਇਹ ਮਾਸ ਹੀ ਸਰੀਰ ਚੱਲ ਰਿਹਾ ਹੈ, ਦਿਲ ਬਣਿਆ ਹੈ। ਦਿਲਾਂ ਨੇ ਦਿਲਾਂ ਨਾਲ ਜੁੜਨਾ ਸੀ, ਸਭ ਕੁਝ ਮਾਸ ਕਰ ਰਿਹਾ ਹੈ। ਕੀ ਕੁਦਰਤ ਨੇ ਬਣਾਤਾ। ਸੋ ਇਹ ਪੰਛੀ ਹਨ, ਪਸ਼ੂ ਹਨ, ਉਹਨਾਂ ਨੂੰ ਰਾਤ ਨੂੰ ਹੀ ਦਿਖਦਾ ਹੈ। ਕਈ ਨਾ ਮਨੁੱਖ ਵੀ ਪਸ਼ੂ ਪੰਛੀਆਂ ਵਰਗੇ ਹਨ, ਰਾਤ ਭਾਲਦੇ ਹਨ, ਅੰਧੇਰਾ ਭਾਲਦੇ ਹਨ, ਕਿਉਂਕਿ ਜਾਣਾ ਹੁੰਦਾ ਹੈ ਨਾ, ਉਹ ਦੂਸਰੇ ਕੰਮਾਂ ਲਈ। ਸਾਰੇ ਜਾਣਦੇ ਹਨ, ਮੇਰੇ ਤੋਂ ਸਿਆਣੇ ਹਨ। ਸੋ ਰਾਤ ਨੂੰ ਇਹ ਘੁਗਣੇ ਬਣੇ ਹਾਂ। ਸੋ ਸੰਸਾਰ 'ਚ ਘੁਗਣੇ ਤੇ ਥੋੜ੍ਹੇ ਹਨ ਜਾਨਵਰ। ਇਹ ਜਾਨਵਰ ਥੋੜ੍ਹੇ ਘੁਗਣੇ ਹਨ, ਉੱਲੂ ਤੇ ਘੱਟ ਹੀ ਹੋਣਗੇ, ਪਰ ਕਈ ਅਸੀਂ ਮਨੁੱਖ ਵੀ ਉੱਲੂ ਬਣੇ ਹਾਂ, ਰਾਤ ਚਾਹੁੰਦੇ ਹਾਂ, ਅੰਧੇਰਾ ਚਾਹੁੰਦੇ ਹਾਂ। ਇਹ ਚੋਰ ਦਾ ਚੋਰ ਵੈਰੀ ਹੈ। ਸੋ ਸਾਕਤ ਦਾ ਸਾਕਤ, ਸੰਤ ਨਹੀਂ ਵੈਰੀ। ਸੰਤ ਕੌਣ ਹੈ? ਇਹ ਪਹਿਰਾਵੇ ਦਾ ਨਾਮ ਨਹੀਂ, ਇਹ ਸੰਤ ਗੁਣਾਂ ਦਾ ਨਾਮ ਹੈ। ਸੋ ਉਹ ਸੰਤ ਮਰਦਾ ਨਹੀਂ, ਅਮਰ ਹੈ। ਇਹ ਅੱਖਾਂ ਕਿਵੇਂ ਮਾਸ ਵੇਖ ਰਿਹਾ ਹੈ, ਕਿਵੇਂ ਸਾਰੀ ਪਿਕਚਰ, ਸਾਰਾ ਖੇਲ ਚੱਲ ਰਿਹਾ ਹੈ। ਪਰਮੇਸ਼ਰ ਇੱਕ ਵੱਖਰੀ ਹੈ ਚੀਜ਼? ਨਹੀਂ, ਇਹ ਸਾਡੇ ਖੋਪਰੀ ਤੋਂ ਉੱਪਰ ਦੀ ਗੱਲ ਹੈ। ਤੂੰ ਆਨੰਦ ਲੈ। ਸੋ ਪਰਮੇਸ਼ਰ ਨੇ ਸਭ ਕੁਝ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਮਿਲਿਆ ਹੈ, ਤੂੰ ਚਿੰਤਾ ਨਾ ਕਰ। ਇਹ ਵੱਲ ਕਿੱਡੀ ਉੱਪਰ ਚੜ੍ਹ ਜਾਂਦੀ ਹੈ ਰੁੱਖਾਂ ਤੇ ਵੀ, ਉੱਪਰ ਟੀਸੀ ਤੱਕ ਪਾਣੀ ਕੌਣ ਪਹੁੰਚਾਉਂਦਾ ਹੈ? ਉੱਪਰ ਰੁੱਖ ਦੇ ਸਿਰੇ ਪੱਤੇ ਤੱਕ ਕੌਣ ਪਾਣੀ ਪਹੁੰਚਾਉਂਦਾ ਹੈ? ਸੋ ਇਹ ਕੁਦਰਤ ਬੇਅੰਤ ਹੈ। ਠੀਕ ਹੈ, ਜਿਉਂ-ਜਿਉਂ ਖੋਜ ਕਰਦੇ ਹਾਂ, ਤਿਉਂ-ਤਿਉਂ ਸਾਡੀ ਗੱਲ ਪਕੜ 'ਚ ਆਉਂਦੀ ਹੈ। ਸੋ ਕੁਦਰਤ ਹੋਰ ਹੈ, ਪਰਮੇਸ਼ਰ ਹੋਰ ਹੈ। ਪਰਮੇਸ਼ਰ ਨੂੰ ਛੱਡ ਕੇ ਤੂੰ ਜੀਵਨ ਜੀ। ਇਹ ਕਹਿੰਦੇ ਸਾਕਤ, ਇਹ ਜੀ ਇਹ ਕਿਰਤਕਾਂ ਨੇ ਜੀ, ਇਹ ਜੀ ਨਾਸਤਕ। ਅੱਜ ਨਾਸਤਕ ਦੇਸ਼ ਰੱਬ ਨਾਲ ਗੱਲਾਂ ਕਰਦੇ ਹਨ। ਠੀਕ ਹੈ, ਚਲੋ ਵਿਨਾਸ਼ ਵੱਲ ਨਹੀਂ ਜਾਣਾ।
ਸੋ ਹੱਦ ਵੀ ਹੁੰਦੀ ਹੈ ਕਿਸੇ ਚੀਜ਼ ਦੀ। ਜਿੱਥੇ ਹਉਮੈ ਹੈ, ਜਿੱਥੇ ਹੰਕਾਰ ਹੈ, ਸੋ ਉੱਥੇ ਪਰਮੇਸ਼ਰ ਨਹੀਂ ਆਉਂਦਾ। ਮਾਇਆ ਤੇ ਗੁਜਰਾਨ ਹੈ, ਮਾਇਆ ਤੋਂ ਨਹੀਂ ਰੋਕਿਆ। ਵੱਡੇ ਵੱਡੇ ਗੱਡੀਆਂ 'ਚ ਸਿੱਖ ਮੇਰੇ ਬੈਠਣ, ਵੱਡੇ ਵੱਡੇ ਬੰਗਲੇ ਗਾੜੀਆਂ, ਇਹ ਆਨੰਦ ਲੈਣ, ਆਨੰਦ ਲੈਣ ਆਏ ਹਾਂ। ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਕੀ ਪ੍ਰਾਪਤ ਕਰਨਾ ਹੈ, ਸਰੀਰ 'ਚੋਂ ਹੀ ਮਿਲੇਗਾ। ਸੋ ਤੂੰ ਉਦਾਸ ਨਾ ਹੋ। ਸੋ ਤੂੰ ਪਿੰਡ 'ਚੋਂ ਕਿੰਨੇ ਪਿੱਛੇ ਹਨ, ਮੁਹੱਲੇ 'ਚੋਂ, ਇਹ ਕਲੋਨੀ 'ਚੋਂ, ਤੂੰ ਕਈਆਂ ਤੋਂ ਅੱਗੇ ਹੈ। ਨਿਰਭਉ ਸੰਗ ਤੁਮਾਰੈ ਬਸਤੇ, ਇਹੋ ਡਰਨ ਕਹਾਂ ਤੇ ਆਇਆ। ਇੱਕ ਦਿਨ ਮੌਤ ਅਵੱਸ਼ ਆਉਣੀ ਹੈ। ਇਹ ਅਸੀਂ ਜਿਉਂਦੇ ਜੀ ਮਰਦੇ ਹਾਂ, ਕਿਸੇ ਦੀ ਨਵੀਂ ਗੱਡੀ ਵੇਖ ਕੇ, ਕਿਸੇ ਦਾ ਘਰ ਚੰਗਾ ਵੇਖ ਕੇ ਅਸੀਂ ਕਈ ਵਾਰ ਮਰਦੇ ਹਾਂ। ਕੂਕਰ ਬਿਰਤੀ, ਕੂਕਰ ਕੀ ਕਰਦਾ ਹੈ? ਕਿਸੇ ਨੂੰ ਖੋਹੰਦਾ ਹੈ, ਡਰਾਉਂਦਾ ਹੈ, ਧਮਕਾਉਂਦਾ ਹੈ, ਲੋਭ ਕਰਦਾ ਹੈ। ਬਾਂਦਰ ਬਿਰਤੀ, ਇਹ ਹਾਥੀ ਬਿਰਤੀ, ਸੱਪ ਬਿਰਤੀ, ਇਹ ਛੱਡਣੀਆਂ ਪੈਣਗੀਆਂ। ਇਹ ਬਿਰਤੀਆਂ ਹਨ। ਕਈ ਜਨਮ ਲੈਂਦੇ ਹਾਂ, ਸਾਡੇ ਆਂਹਦੇ ਸੱਪ ਵਰਗਾ ਹੈ। ਜਿਹੋ ਜਿਹਾ ਕੰਮ ਕਰਾਂਗੇ, ਉਹੋ ਜਿਹਾ ਨਾਂ ਪੈ ਜਾਏਗਾ। ਇਹ ਫਰਜ਼ੀ ਨਾਂ ਮਿਟ ਜਾਣਾ ਹੈ, ਇੱਕ ਦਿਨ ਮਿੱਟੀ 'ਚ ਮਿੱਟੀ ਹੋ ਜਾਣਾ ਹੈ। ਸੋ ਮਿੱਟੀ 'ਚੋਂ ਆਏ ਹਾਂ, ਮਿੱਟੀ 'ਚ ਹੀ ਚਲੇ ਜਾਣਾ ਹੈ। ਕੀ ਬੀਜ ਬੀਜਣਾ ਹੈ, ਉਹੀ ਵੱਢਣਾ ਪਏਗਾ। ਜੇ ਗਲਤੀ ਨਾਲ ਕਿੱਕਰ ਬੀਜਤਾ ਜੀ, ਭੁੱਲ ਗਏ, ਅੰਬ ਨਹੀਂ ਲੱਗੇ, ਨਹੀਂ, ਜਿਹੜਾ ਬੀਜ ਬੀਜਿਆ ਉਹੀ ਵੱਢਣਾ ਪਏਗਾ, ਜੜ੍ਹ ਨਾਲ ਜੁੜਨਾ ਪਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ, ਸਾਂਝਾ ਉਪਦੇਸ਼ ਦੇ ਰਹੇ ਹਨ। ਅਸੀਂ ਸਿੱਖ ਹਾਂ, ਸਿੱਖ ਹਾਂ, ਰੋਜ਼ ਕੁਛ ਨਾ ਕੁਛ ਸਿੱਖਦੇ ਰਹਿਣਾ ਹੈ। ਜੋ ਅੱਗੇ ਵਧੂ ਸੋਚ ਹੈ, ਉਹਦੇ ਤਲੀ 'ਚ ਹੀ ਹੈ ਸਭ ਕੁਛ, ਅੰਦਰ ਹੀ ਹੈ ਪਤਨੀ, ਬੱਚੇ, ਸਭ ਕੁਝ। ਜਿਵੇਂ ਦਾਸ ਦੀ ਖੋਜ ਹੈ, ਗੱਡੀ, ਕਾਰ, ਜੋ ਵੀ ਚੀਜ਼ ਵੇਖਦੇ ਅੰਦਰੋਂ ਪ੍ਰਗਟ ਹੋਏਗੀ। ਇਹ ਮਿਹਨਤ ਕਰਨੀ ਪਏਗੀ, ਮਸ਼ੱਕਤ ਘਾਲਣੀ ਪਏਗੀ, ਗੱਲਾਂ ਨਾਲ ਕੁਛ ਨਹੀਂ ਬਣਨਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਕਿਹੜੇ ਤੇਰੇ ਕੰਮ ਨਹੀਂ। ਸੋ ਸਾਡਾ ਪਖੰਡ, ਸਾਡੀ ਫਾਰਮੈਲਿਟੀ, ਸਾਡਾ ਝੂਠ, ਇਹ ਨਹੀਂ ਲੇਖੇ 'ਚ।
ਸੋ ਮਾਇਆ ਕਮਾਣੀ, ਕਿਰਤ ਕਰਨੀ, ਇਹ ਲੇਖੇ 'ਚ ਹੈ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਸੋ ਅਸੀਂ ਭੁੱਲ ਗਏ ਸੀ ਜੀ, ਭੁੱਲੇ ਹੋਏ ਚੀਜ਼ ਗੁਆਚੀ ਹੋਏ ਲੱਭੇ ਨਾ ਲੱਭੇ, ਭੁੱਲੇ ਹਾਂ ਅਸੀਂ। ਅੰਦਰ ਹੀ ਸੀ, ਇੱਕ ਕਮਰੇ 'ਚ ਹੀ ਸੀ, ਪਤੀ ਔਰ ਪਤਨੀ। ਸਾਡਾ ਹਾਰ ਸ਼ਿੰਗਾਰ ਕੀਤਾ, ਸਾਡੇ ਵੱਲ ਵੇਖੇ ਨਹੀਂ, ਰਲੀ ਨਹੀਂ ਮਾਨੀਆਂ। ਸੋ ਅਸੀਂ ਸਾਰੀਆਂ ਇਸਤਰੀਆਂ ਹਾਂ, ਚਾਹੇ ਮਨੁੱਖ ਹੈ ਤੇ ਕੋਈ ਇਸਤਰੀ ਹੈ, ਇੱਕੋ ਹੀ ਹੈ ਮਨੁੱਖ ਪਰਮੇਸ਼ਰ। ਉਹਨੇ ਪੱਕੇ ਕਾਨੂੰਨ ਬਣਾਏ ਹਨ, ਕੱਚਾ ਮਾਲ ਦਿੱਤਾ ਹੈ, ਕੁਦਰਤ ਨੂੰ ਸਮਝਣਾ ਪਏਗਾ। ਸੋ ਜੇ ਦਾਸ ਕਹਿ ਦੇਗਾ ਪਰਮੇਸ਼ਰ ਕੀ ਹੈ, ਗੋਡ ਕੀ ਹੈ, ਪਜਾਮਾ ਰੂਪ ਹੈ ਜਿਹੜਾ ਪਾਲੇਗਾ। ਸੋ ਮਾਇਆ ਉਹਦੀ ਸੁਪਤਨੀ ਹੈ, ਬਹੁਤ ਤਾਕਤ ਹੈ। ਜੋ ਅੱਖਾਂ ਨਾਲ ਵੇਖ ਰਿਹਾ, ਇਹ ਜੋ ਮਾਸ ਵੇਖ ਰਿਹਾ ਹੈ, ਕਿਆ ਉਹਦਾ ਖੇਲ ਹੈ ਕੁਦਰਤ ਦਾ। ਆਪ ਹੀ ਉਹ ਮਾਸ ਹੀ ਸੁਣ ਰਿਹਾ ਹੈ, ਮਾਸ ਹੀ ਵੇਖ ਰਿਹਾ ਹੈ, ਮਾਸ ਹੀ ਸਰੀਰ ਨੂੰ ਚਲਾ ਰਿਹਾ ਹੈ, ਸਾਰਾ ਕੁਝ ਮਾਸ 'ਚ ਹੀ ਹੈ। ਸੋ ਦਾਸ ਤੋਂ ਬਹੁਤ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।